ਬੱਲੇ ਬੱਲੇ ਬੱਲੇ।
ਕੰਗ੍ਰੈਚੁਲੇਸ਼ਨਸ ਭਾਜੀ, ਬਹੁਤ ਬਹੁਤ।
ਨਾਲ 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 ਵੀਰੇ ਭਰਾ।
ਬੱਲੇ ਬੱਲੇ ਹੋ ਗਈ ਸਾਡੀ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਸਾਰਾ ਲਿਆਓ ਜੀ ਇੱਧਰ ਮਹਿੰਦਰਪਾਲ ਭਾਈ ਨੂੰ।
ਕੈਂਡੀਡੇਟ ਨਾਲ ਕੈਂਡੀਡੇਟ ਆ ਜਾਓ ਸਾਰੇ। ਆ ਜਾਓ। ਇੱਕ ਮਿੰਟ ਜੀ, ਕੈਂਡੀਡੇਟ ਸਾਰੇ ਨੂੰ ਇਕੱਠੇ ਹੋ ਜਾਓ। ਇੱਕ ਮਿੰਟ, ਫੋਟੋ ਕੈਂਡੀਡੇਟਾਂ ਦੀ ਹੋਣ ਦਿਓ ਕਾਈਂਡਲੀ।
ਭਾਜੀ, ਕੈਮਰਾ
ਕੈਂਡੀਡੇਟ ਨਹੀਂ ਕਰਾਂਗੇ ਇੱਧਰ।
ਵਿਕਟਰੀ
ਦੇਖਿਓ ਜੀ ਭਾਈ ਨੂੰ
ਸਰ ਦੇਖਿਓ ਜੀ।
ਸਾਹਮਣੇ।
ਸਰ ਦੇਖਿਓ ਜੀ, ਦੇਖਿਓ ਇੱਧਰ ਦੇਖਿਓ ਸਰ, ਦੇਖਿਓ ਕੁਲਦੀਪ ਭਾਜੀ।
ਪਿੱਛੇ ਥੋੜੇ ਜਿਹਾ।
ਉਹ ਬੱਲੇ
ਇੱਧਰ ਹੀ ਹੋ ਸਰ, 2 ਮਿੰਟ ਜੀ, ਹੋ ਗਈ ਜੀ।
ਦੇਖੋ ਜੀ, ਅਸੀਂ ਸਾਰੀਆਂ ਸੰਮਤੀਆਂ ਜਿੱਤੀਆਂ, ਜ਼ਿਲ੍ਹਾ ਪ੍ਰੀਸ਼ਦ ਬੜੇ ਵੱਡੇ ਮਾਰਜਨ ਜਿੱਤੀ ਹੈ। ਸਾਡੇ ਜਿਹੜੇ ਸੰਮਤੀ ਮੈਂਬਰ ਆ, ਉਹਨਾਂ ਨੇ ਬਹੁਤ ਬੜੀ ਲੜਾਈ ਹੈ ਔਰ ਕੁਝ ਫੈਸ਼ਨ ਸੀਗੇ, ਉਹਨਾਂ ਨੇ ਵੀ ਬਹੁਤ ਜਿਹਨੂੰ ਕਹਿੰਦੇ ਆ, ਔਰ ਉੱਥੇ ਜਿਹੜਾ ਇਹਨਾਂ ਨੇ ਮਾੜਾ ਮੋਟਾ ਆਪਣਾ ਚੱਕਰ ਚਲਾਇਆ। ਇਹ ਤੁਹਾਡਾ ਸਹਿਯੋਗ ਹੈ ਕਿ ਤੁਸੀਂ ਆਪ ਨੂੰ ਮੌਕਾ ਦਿੱਤਾ ਔਰ ਉਹਨੂੰ ਕੰਮ ਦੇ ਰਹੇ ਹੋ। ਉਹ ਮੈਂ ਕਿਹਾ ਇਹ ਹਸਬੰਡ ਦਾ ਇੱਕ ਤਾਂ ਬਹੁਤ ਵੱਡਾ ਯੋਗਦਾਨ ਹੁੰਦਾ ਤੁਹਾਡੀ ਕਾਮਯਾਬੀ ਦੇ ਵਿੱਚ, ਇਹਨਾਂ ਦਾ 100% ਯੋਗਦਾਨ ਹੈ। ਜਿਹੜਾ ਅਸੀਂ ਕਹਿੰਦੇ ਸਾਡੇ ਪਿੱਛੇ ਮੈਡਮ ਦਾ ਯੋਗਦਾਨ ਹੈ, ਉਹਦੇ ਤੁਹਾਡੇ ਪਿੱਛੇ ਇਹਨਾਂ ਦਾ ਯੋਗਦਾਨ ਹੈ। ਸਰਜੀ ਵਾਲਾ ਲੈਣਾ। ਉਹ ਇਹ ਵੱਡੀ ਕਾਮਯਾਬੀ ਹੈ ਸੰਮਤੀ ਮੈਂਬਰ ਬਣਨਾ। ਆਓ ਜੀ ਆਓ। ਹੋਰ ਉਹ ਵੀ ਨਿਕਲ ਗਏ।
ਹਾਂਜੀ, ਦੇਖਿਓ ਸਾਹਮਣੇ।
ਨਹੀਂ ਐਦਾਂ ਮਾੜਾ ਵਿਕਟਰੀ ਕਰ ਲਓ।
ਆ ਜਾ ਬਈ, ਆ ਜਾ ਇੱਧਰ।
ਰਨ ਬਣਾਉਣੇ ਬੁਲਾ ਲੈਂਦੇ ਖੜੇ।
ਮੈਡਮ ਅੱਗੇ ਨੂੰ ਹੋ, ਨਾਲ ਹੋਵੋ।
ਹਾਂਜੀ।
ਬਹੁਤ ਸਾਡੇ ਸਾਥੀਆਂ ਨੇ ਕੰਮ ਕੀਤਾ ਦਿਨ ਰਾਤ, ਇਹ ਉਹਨਾਂ ਦਾ ਬਹੁਤ ਵੱਡਾ ਯੋਗਦਾਨ।
ਧੰਨਵਾਦੀ ਹਾਂ ਜੀ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਦਾ ਜੀ, ਜਿਨ੍ਹਾਂ ਨੇ ਮੇਰੇ ਤੇ ਮਾਣ ਕਰਕੇ ਮੈਨੂੰ ਬਖਸ਼ਿਸ਼ ਕੀਤੀ ਤੇ ਮੈਨੂੰ ਡਿਊਟੀ ਇਹ ਲਗਾਈ ਆ, ਬ੍ਰਹਮ ਸ਼ੰਕਰ ਜਿੰਪਾ ਜੀ ਦਾ ਤੇ ਬਾਕੀ ਸਾਰੀ ਸਮੂਹ ਲੀਡਰਸ਼ਿਪ ਔਰ ਮੇਰੇ ਸਾਥੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਤਾ ਮੇਰੇ ਲਈ, ਬਹੁਤ ਡਟ ਕੇ ਉਹਨਾਂ ਨੇ ਕੀਤਾ। ਤੇ ਬਾਕੀ ਸਭ ਤੋਂ ਜ਼ਿਆਦਾ ਵੱਡਾ ਸ਼ੁਕਰਾਨਾ ਵੋਟਰਸ ਦਾ, ਕਿਉਂਕਿ ਵੋਟਰਸ ਨੇ ਅੱਜ ਵੋਟਰਸ ਨੇ ਸਾਨੂੰ, ਆ ਮੈਂ ਤੁਹਾਨੂੰ ਦੋ ਕੁ ਦੱਸਦਾ, ਅੱਜ ਵੋਟਰਸ ਨੇ ਨਸ਼ੇ ਵੇਚਣ ਵਾਲਿਆਂ ਨੂੰ ਹਰਾਇਆ ਤੇ ਨਸ਼ੇ ਰੋਕਣ ਵਾਲਿਆਂ ਨੂੰ ਜਿਤਾਇਆ।
ਅੱਜ ਵੋਟਰਸ ਨੇ ਬਿਮਾਰ ਕਰਨ ਵਾਲਿਆਂ ਨੂੰ ਹਰਾਇਆ ਤੇ ਦਵਾਈ ਘਰ ਘਰ ਪਹੁੰਚਾਉਣ ਵਾਲਿਆਂ ਨੂੰ ਜਿਤਾਇਆ। ਅੱਜ ਵੋਟਰਸ ਨੇ ਟੋਲ ਪਲਾਜ਼ੇ ਲਗਾਉਣ ਵਾਲਿਆਂ ਨੂੰ ਹਰਾਇਆ ਤੇ ਟੋਲ ਪਲਾਜ਼ੇ ਹਟਾਉਣ ਵਾਲਿਆਂ ਨੂੰ ਜਿਤਾਇਆ। ਅੱਜ ਵੋਟਰਸ ਨੇ ਬਜਵਾੜਾ ਸਕੂਲ ਸਾਡਾ ਬੰਦ ਕਰਨ ਵਾਲਿਆਂ ਨੂੰ ਹਰਾਇਆ ਤੇ ਬਜਵਾੜਾ ਸਕੂਲ ਦੁਬਾਰਾ ਦੇਣ ਵਾਲਿਆਂ ਨੂੰ ਜਿਤਾਇਆ। ਅੱਜ ਵੋਟਰਸ ਨੇ ਸਕੈਨਿੰਗ ਮਸ਼ੀਨਾਂ ਵੱਡੇ ਵੱਡੇ ਹਸਪਤਾਲਾਂ 'ਚੋਂ ਚੋਰੀ ਕਰਾਉਣ ਵਾਲਿਆਂ ਨੂੰ ਹਰਾਇਆ ਤੇ ਉਹ ਮਸ਼ੀਨਾਂ ਦੁਬਾਰਾ ਉੱਥੇ ਇੰਸਟਾਲ ਕਰਾਉਣ ਵਾਲਿਆਂ ਨੂੰ ਜਿਤਾਇਆ। ਅੱਜ ਸਾਡੇ ਵੋਟਰਾਂ ਨੇ ਬਿਜਲੀ ਮਹਿੰਗੀ ਕਰਕੇ ਵੇਚਣ ਵਾਲਿਆਂ ਨੂੰ ਹਰਾਇਆ ਤੇ ਬਿਜਲੀ ਘਰ ਘਰ ਦੇ ਵਿੱਚ 600 ਯੂਨਿਟ ਮੁਫਤ ਕਰਨ ਵਾਲਿਆਂ ਨੂੰ ਜਿਤਾਇਆ। ਅੱਜ ਸਾਡੇ ਸਰਕਾਰ, ਸਾਡੀ ਜਿਹੜੀ ਵੋਟਰਸ ਸਾਡੇ ਜਿੰਨੇ ਵੀ ਆ, ਇਹ ਬਹੁਤ ਵੱਡੇ ਮਾਰਜਨ ਨਾਲ ਸਾਨੂੰ ਜਿਤਾ ਕੇ ਸਾਡੇ ਲਈ ਏਡਾ ਕੁ ਵੱਡਾ ਬੋਝ ਦੇ ਗਏ ਮੇਰੇ ਲਈ। ਇਹ ਬੋਝ ਨੂੰ ਮੈਨੂੰ ਲੱਗਦਾ ਹੈ ਕਿ ਮੈਂ ਦਿਨ ਰਾਤ ਇੱਕ ਕਰਕੇ ਪੂਰਾ ਕਰੂੰਗਾ ਜੀ।
ਜੀ, ਕਿੰਨੀ ਵੋਟ ਪਈ ਕੁਲਜੀਤ ਜੀ, ਕਿੰਨੀ ਵੋਟ?
ਇਹ ਮੁਕਾਬਲਾ ਕਹਿੰਦਾ ਮੰਨਦੇ ਸੀ ਜੀ?
ਕਿੰਨੀ ਕਿੰਨੀ ਵੋਟ ਪਈ ਸਰ?
ਮੁਕਾਬਲਾ ਸਰ ਤੁਹਾਨੂੰ ਦੱਸਿਆ ਕਿ ਮੁਕਾਬਲਾ ਤਾਂ ਉਹ ਆਪਣਾ ਆਪ ਹੀ ਹਰਾ ਗਏ ਸਾਰੇ।
ਕੁਲਜੀਤ ਜੀ, ਵੋਟ ਕਿੰਨੀ ਪਈ ਤੁਹਾਨੂੰ ਟੋਟਲ?
ਕਿੰਨੀ ਵੋਟ ਪਈ ਤੁਹਾਨੂੰ?
ਸਾਡੀ ਸਰ 17-1800 ਵੋਟ ਦੇ ਨਾਲ ਆਪਾਂ ਲੀਡ ਕੀਤੇ ਆ ਜੀ।
ਠੀਕ ਹੈ, ਠੀਕ ਹੈ ਬਾਈ।